ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਤਾਰਿਆ ਜਹਾਨ ਲਹਿਆ ਅਭਿਮਾਨ ਜਿਨੀ ਦਰਸ਼ਨ ਪਾਇਆ। ਜਿਨੀ ਤੁਧਨੋ ਧੰਨ ਕਹਿਆ ਤਿਨ ਜਮ ਨੇੜ ਨਾ ਆਇਆ। ਡੰਡਉਤ ਬੰਧਨ ਅਨਕ ਬਾਰ ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿੱਤ ਭਾਏ। ਹਰ ਕੀਆ ਸਦਾ ਸਦਾ ਵਡਿਆਈਆ ਦੇ ਨਾ ਪਛੋਤਾਏ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿੱਤ ਭਾਏ। ਹਰ ਕੀਆ ਸਦਾ ਸਦਾ ਵਡਿਆਈਆ ਦੇ ਨਾ ਪਛੋਤਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਚੌਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਜੀ ਸਰਬੱਤ ਸੰਗਤ ਜੀਓ, ਆਪ ਵੱਡੇ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਪਵਿੱਤਰ ਅੰਮ੍ਰਿਤਮਈ ਗੁਰਬਾਣੀ ਦੇ ਅੰਮ੍ਰਿਤ ਵੇਲੇ ਦੇ ਨਿਤਨੇਮ ਸ਼ਰਵਣ ਕੀਤੇ।
ਆਪ ਗੁਰੂ ਘਰ ਦੀਆਂ ਸੇਵਾਵਾਂ ਕਰਕੇ ਲਾਹੇ ਪ੍ਰਾਪਤ ਕਰ ਰਹੇ ਹੋ। ਆਓ, ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਆਪਣੇ ਤਖਤਾਂ ਦੇ ਉੱਪਰ, ਗੁਰਤਾ ਗੱਦੀ ਦੇ ਉੱਪਰ ਸੁਭਾਏਮਾਨ ਹੁੰਦਿਆਂ ਹੋਇਆਂ ਅੰਮ੍ਰਿਤ ਵੇਲੇ ਦੇ ਮੁੱਖ ਵਾਕ ਦੀ ਬਖਸ਼ਿਸ਼ ਕੀਤੀ। ਉਸ ਮੁੱਖ ਵਾਕ ਦੀ ਆਪਾਂ ਕਥਾ ਸ਼ਰਵਣ ਕਰੀਏ। ਮਹਾਰਾਜ ਜੀ ਇਸ ਕਥਾ ਦੇ ਵਿੱਚ ਸਾਨੂੰ, ਮੁੱਖ ਵਾਕ ਦੇ ਵਿੱਚ ਸਾਨੂੰ ਕੀ ਫਰਮਾਨ ਕਰ ਰਹੇ ਹਨ ਜੀ। ਸੋ ਕੁਝ ਦਿਨਾਂ ਤੋਂ ਲੈ ਕਰਕੇ ਆਪਾਂ ਜੋ ਕਥਾ ਦਾ ਬਦਲਾਅ ਕਰ ਦਿੱਤਾ ਸੀ, ਸਹਿਜ ਪਾਠ ਦੀ ਬਾਣੀ ਆਪਾਂ ਪੜ੍ਹਨ ਲੱਗ ਗਏ ਸਾਂ। ਉਹ ਕਾਰਨ ਸੀ ਵੀ ਜਿਹੜਾ ਸੂਰਜ ਦੇਵਤਾ ਉਹ ਸੁਨੇਹਾ ਆਉਂਦਾ, ਸੁਨੇਹਾ ਦਿਨ ਚੜ੍ਹ ਜਾਂਦਾ, ਇਸ ਕਰਕੇ ਫਿਰ ਸਮਾਪਤੀ ਵੀ ਕਰਨ, ਸੁਨੇਹਾ ਕਰਨ ਦਾ ਆਪਾਂ ਨੂੰ ਹੁਕਮ ਹੋਇਆ ਸੀ ਵੀ ਸਮਾਪਤੀ ਸੁਨੇਹਾ ਕਰਨੀ ਹੈ, ਇਸ ਕਰਕੇ ਆਪਾਂ ਬਦਲਾਅ ਕਰ ਲਿਆ ਸੀ। ਫਿਰ ਸੰਗਤਾਂ ਦੀਆਂ ਬੇਨਤੀਆਂ ਆਈਆਂ, ਹੁਕਮ ਆਏ ਵੀ ਕਥਾ ਹੀ ਕਿਰਪਾ ਕਰਕੇ ਦੁਬਾਰੇ ਆਪਾਂ ਆਰੰਭ ਕਰੀਏ। ਸੋ ਆਪਾਂ ਇੱਕ ਦੋ ਦਿਨ ਕਥਾ ਜਿਹੜੀ ਹੁਕਮਨਾਮੇ ਦੀ ਕਰਾਂਗੇ। ਫਿਰ ਪਿੱਛੇ ਦਾਸਾਂ ਵੱਲੋਂ ਇੱਕ ਲੜੀਵਾਰ ਕਥਾ ਛੱਡੀ ਸੀ, ਉਸੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਗੁਰਬਾਣੀ ਦੀ ਲੜੀਵਾਰ ਕਥਾ ਆਪਾਂ ਦੁਬਾਰੇ ਆਰੰਭ ਕਰਾਂਗੇ। ਆਓ ਆਪਾਂ ਇੱਕ ਦੋ ਦਿਨ ਮੁੱਖ ਵਾਕਾਂ ਦੀ ਜਿਹੜੀ ਕਥਾ ਸ਼ਰਵਣ ਕਰੀਏ ਜੀ। ਕਥਾ ਸ਼ਰਵਣ ਕਰਨ ਤੋਂ ਪਹਿਲਾਂ ਆਪਣੇ ਮਨ ਬਿਰਤੀਆਂ ਨੂੰ ਕਰੀਏ ਇਕਾਗਰ, ਸਾਰੇ ਰਲ ਕੇ ਬੋਲੀਏ ਸਤਿਨਾਮ ਸ੍ਰੀ ਵਾਹਿਗੁਰੂ। ਸਾਲੋਕ ਮਹੱਲਾ ਤੀਜਾ। ਏ ਮਨ ਹਰਿ ਜੀ ਧਿਆਏ ਕੋ, ਇਕ ਮਨ ਇਕ ਚਿੱਤ ਭਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੰਮ੍ਰਿਤ ਵੇਲੇ ਤੁਰਠ ਕਰਕੇ ਕਿਰਪਾ ਬਖਸ਼ਿਸ਼ ਦੇ ਘਰ ਦੇ ਵਿੱਚ ਆਉਂਦਿਆਂ ਹੋਇਆਂ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਦਾ ਮੁੱਖ ਵਾਕ ਬਖਸ਼ਿਸ਼ ਕੀਤਾ। ਆਪਣੇ ਪਵਿੱਤਰ ਅੰਗ ਛੇ ਸੌ ਤਰਵੰਜਾ ਚੁਰੰਜਾ ਦੇ ਉੱਪਰੋਂ ਮਹਾਰਾਜ ਜੀ ਨੇ ਅੱਜ ਦਾ ਮੁੱਖ ਵਾਕ ਸੋਰਠ ਰਾਗਣੀ ਦੇ ਵਿੱਚੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਭੱਲੇ ਅਮਰਦਾਸ ਗੁਰ ਗੁਣ ਤੇਰੇ, ਤੇਰੀ ਉਪਮਾ ਤੋਹੇ ਵਣ ਆਵੈ ਦੇ ਮਹਾਂਵਾਕਾਂ ਅਨੁਸਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤੀਜੇ ਪਾਤਸ਼ਾਹ ਜੀ ਉਹਨਾਂ ਦੇ ਮੁਖਾਰ ਬਿੰਦ ਤੋਂ ਆਈ ਹੋਈ ਧੁਰ ਕੀ ਬਾਣੀ ਦੇ ਵਿੱਚੋਂ ਉਚਾਰਨ ਕੀਤਾ ਹੈ। ਮਹਾਰਾਜ ਜੀ ਅੱਜ ਦੇ ਮੁੱਖ ਵਾਕ ਦੇ ਵਿੱਚ ਗੁਰਸਿੱਖਾਂ ਨੂੰ ਪਰਮਾਤਮਾ ਦਾ ਪਰਮਾਰਥੀ ਜ਼ਿੰਦਗੀ ਦੇ ਜੀ ਰਹੇ ਗੁਰਸਿੱਖਾਂ ਨੂੰ ਨਾਮ ਚਿੰਤਨ ਦਾ ਢੰਗ ਦੱਸ ਰਹੇ ਨੇ। ਉਹ ਮਹਾਰਾਜ ਜੀ ਦੱਸ ਕਹਿ ਰਹੇ ਨੇ, ਭਾਈ ਇਸ ਤਰ੍ਹਾਂ ਕਹਿਣਾ ਕਰੀਏ, ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਮਨ ਨੂੰ ਕਹੀਏ, ਹੇ ਮੇਰੇ ਮਨਾ, ਤੂੰ ਪਰਮਾਤਮਾ ਵਾਹਿਗੁਰੂ ਨੂੰ ਧਿਆਉਣਾ ਕਰ। ਇੱਕ ਮਨ ਇੱਕ ਚਿੱਤ, ਇਕਾਗਰ ਮਨ ਦੇ ਨਾਲ ਤੂੰ ਉਸ ਨੂੰ ਧਿਆਉਣਾ ਕਰ। ਕਿਉਂਕਿ ਮਹਾਰਾਜ ਜੀ ਇਸ ਮਨ ਬਾਬਤ ਗੁਰਬਾਣੀ ਦੇ ਵਿੱਚ ਬਹੁਤ ਜ਼ਿਆਦਾ ਫੁਰਮਾਨ ਆਏ ਨੇ। ਮਹਾਰਾਜ ਜੀ ਨੇ ਗੁਰਬਾਣੀ ਦੇ ਵਿੱਚ ਕਿਤੇ ਮਨ ਨੂੰ ਹਾਥੀ ਨਾਲ ਤੁਲਨਾ ਦਿੱਤੀ ਹੈ, ਕਿਤੇ ਪੰਖੀ ਦੇ ਨਾਲ ਤੁਲਨਾ ਦਿੱਤੀ ਹੈ। ਤੇ ਮਹਾਰਾਜ ਜੀ ਨੇ ਤੀਜੇ ਪਾਤਸ਼ਾਹ ਜੀ ਨੇ ਮਨ ਨੂੰ ਦੋ ਚੀਜ਼ਾਂ ਦੇ ਨਾਲ ਸੰਬੋਧਨ ਕਰਿਆ। ਪਹਿਲਾ, ਇਹ ਮਨ ਚੰਚਲਾ ਚਤਰਾਈ ਕਿਨੈ ਨਾ ਪਾਇਆ, ਚਤਰਾਈ ਨਾ ਪਾਇਆ ਕਿਨੈ ਤੂੰ, ਸੁਣ ਮਨ ਮੇਰਿਆ। ਮਹਾਰਾਜ ਜੀ ਫਰਮਾਨ ਕਰਦੇ, ਉਹ ਮੇਰੇ ਮਨਾ ਚੰਚਲਾ। ਚੰਚਲ ਦਾ ਮਤਲਬ ਹੁੰਦਾ ਇੱਕ ਥਾਵੇਂ ਨਾ ਟਿਕਣ ਵਾਲਾ, ਕਿਤੇ ਉਧਰ ਨੂੰ ਭੱਜਦਾ ਹੈ, ਕਿਤੇ ਉਧਰ ਨੂੰ ਚਲਿਆ ਜਾਂਦਾ। ਜਿਵੇਂ ਆਪਣੇ ਮਨ ਨੇ, ਕਿਉਂਕਿ ਕਈਆਂ ਦਾ ਸੁਭਾਅ ਵੀ ਸੁਬਾਹ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਆਉਣਾ, ਫਿਰ ਕੋਈ ਨੇੜੇ ਹੋਰ ਕੋਈ ਸਥਾਨ ਬਣਿਆ, ਜਿਵੇਂ ਪੀਰਖਾਨੇ ਬਣੇ ਨੇ, ਉੱਥੇ ਚਲੇ ਜਾਣਾ, ਫਿਰ ਮੰਦਰ ਚਲੇ ਜਾਣਾ, ਕੋਈ ਹੋਰ ਮੜੀਆਂ ਮਸਾਣੀਆਂ ਜਿਹੜੀਆਂ ਨੇ ਉੱਥੇ ਚਲੇ ਜਾਣਾ। ਮਹਾਰਾਜ ਜੀ ਕਹਿੰਦੇ ਇਸ ਇਹਨੂੰ ਚੰਚਲਤਾ ਕਿਹਾ ਜਾਂਦਾ ਹੈ, ਭਾਵ ਕਿਤੇ ਵੀ ਇੱਕ ਥਾਵੇਂ ਨਾ ਰੁਕਣਾ। ਮਹਾਰਾਜ ਜੀ ਕਹਿੰਦੇ ਇਹ ਮਨ ਚੰਚਲਾ ਚਤਰਾਈ ਕਿਨੈ ਨਾ ਪਾਇਆ, ਚਤਰਾਈ ਨਾ ਪਾਇਆ ਕਿਨੈ ਤੂੰ, ਸੁਣ ਮਨ ਮੇਰਿਆ, ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਮਹਾਰਾਜ ਜੀ ਕਹਿੰਦੇ ਉਹ ਮਨਾ ਚੰਚਲਾ, ਤੂੰ ਚਤਰਾਈ ਨਾਲ ਪਰਮਾਤਮਾ ਨੂੰ ਨਹੀਂ ਪਾ ਸਕਦਾ। ਚਤਰਾਈ ਕੀ ਆ? ਆਹੀ ਚਤਰਾਈ ਹੈ ਵੀ ਅੱਜ ਗੁਰਦੁਆਰਾ ਸਾਹਿਬ, ਪਹਿਲਾਂ ਗੁਰਦੁਆਰਾ ਸਾਹਿਬ, ਫਿਰ ਪੀਰਖਾਨੇ, ਮੰਦਰ, ਮਸੀਤੀ, ਤੇ ਇਸ ਤਰ੍ਹਾਂ ਭਾਵ ਇਹ ਚੰਚਲ ਦੇ ਨਾਲ, ਚਤਰਾਈ ਦੇ ਨਾਲ। ਫਿਰ ਮਹਾਰਾਜ ਜੀ ਇਸ ਮਨ ਨੂੰ ਅਗਲੀ ਪੌੜੀ ਦੇ ਵਿੱਚ ਸੰਬੋਧਨ ਕਰਦੇ ਹਨ, ਏ ਮਨ ਪਿਆਰਿਆ ਤੂੰ ਸਦਾ ਰਹੋ ਸੰਭਾਲੇ। ਮਹਾਰਾਜ ਜੀ ਫਰਮਾਨ ਕਰਦੇ ਹਨ, ਉਹ ਮੇਰੇ ਮਨਾ ਪਿਆਰੇ, ਤੂੰ ਪਰਮਾਤਮਾ ਦੇ ਚਰਨਾਂ ਦੇ ਵਿੱਚ ਸਦਾ ਹੀ ਸਮਾਇਆ ਰਹਿ, ਇੱਕ ਰੱਬ ਦੇ ਚਰਨਾਂ 'ਚ, ਹੋਰ ਪਾਸੇ ਭੱਜ ਨੱਠ ਨਾ ਕਰ। ਇਸ ਤਰ੍ਹਾਂ ਇੱਥੇ ਮਹਾਰਾਜ ਜੀ ਮਨ ਨੂੰ ਕਹਿ ਰਹੇ ਹਨ, ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਉਹ ਮੇਰਿਆ ਮਨਾ, ਹੋਰ ਜਿਹੜੀਆਂ ਚੀਜ਼ਾਂ ਪਿੱਛੇ ਤੂੰ ਭੱਜਦਾ ਫਿਰਦਾ ਹੈ, ਉਸ ਨੂੰ ਛੱਡ ਕਰਕੇ ਇੱਕ ਪ੍ਰਮਾਤਮਾ ਵਾਹਿਗੁਰੂ ਨੂੰ ਧਿਆਉਣਾ ਕਰ, ਕਿਉਂਕਿ ਧਿਆਉਣਾ ਕਰ ਭਾਵੇਂ ਕੋਈ ਸੰਸਾਰ ਦਾ ਕੰਮ ਕਰਨਾ ਹੋਵੇ, ਹਰ ਇੱਕ ਕੰਮ ਇਕਾਗਰਤਾ ਦੇ ਨਾਲ ਹੁੰਦਾ ਹੈ। ਜੇ ਇਕਾਗਰਤਾ ਨਾ ਬਣੇ ਤਾਂ ਕੰਮ ਖਰਾਬ ਹੋ ਜਾਂਦਾ ਹੈ। ਜਿਵੇਂ ਆਪਾਂ ਵੀ ਨਿਤਨੇਮ ਕਰਦੇ ਹਾਂ, ਜੇ ਇਕਾਗਰਤਾ ਬਣੀ ਹੈ ਨਿਤਨੇਮ ਦੇ ਵਿੱਚ, ਨਾਲੇ ਮਨ ਜੀ ਲੱਗੇਗਾ ਤੇ ਨਾਲ ਆਪਾਂ ਜਿਹੜੀ ਪੌੜੀਆਂ ਭੁੱਲਦੇ ਹਾਂ, ਵਿੱਚੋਂ ਗਲਤੀਆਂ ਹੋ ਜਾਂਦੀਆਂ ਨੇ, ਉਹ ਨਹੀਂ ਹੋਣਗੀਆਂ ਜੇ ਮਨ ਦੀ ਇਕਾਗਰਤਾ ਬਣੀ ਹੈ। ਪਰ ਜੇ ਮਨ ਦੀ ਇਕਾਗਰਤਾ ਨਹੀਂ ਬਣੀ ਤਾਂ ਫਿਰ ਵਾਰੀ-ਵਾਰੀ ਆਪਾਂ ਪੌੜੀਆਂ ਭੁੱਲ ਜਾਂਦੇ ਹਾਂ। ਕਈ ਵਾਰੀ ਤਾਂ ਨਾ ਇਕਾਗਰਤਾ ਦੇ ਕਾਰਨ ਇੱਕ ਇੱਕ ਪੌੜੀਆਂ ਨੂੰ ਦੋ ਦੋ ਵਾਰੀ, ਇੱਕ ਇੱਕ ਵਾਰੀ ਦੁਬਾਰੇ ਦੁਬਾਰੇ ਫਿਰ ਪੜ੍ਹੀ ਜਾਂਦੇ। ਕਾਰਨ ਕੀ ਹੈ? ਵੀ ਮਨ ਦੀ ਇਕਾਗਰਤਾ ਨਹੀਂ ਹੈ। ਨਾ ਇਕਾਗਰਤਾ ਕਰਕੇ ਇਹ ਬਣਦਾ, ਨਾ ਇਕਾਗਰਤਾ ਕਰ ਕਰਕੇ ਅਸੀਂ ਮਹਾਰਾਜ ਜੀ ਦੇ ਚਰਨਾਂ ਤੋਂ ਧਿਆਨ ਹਟਾ ਕੇ ਦੂਜੇ ਪਾਸੇ ਲੈ ਜਾਂਦੇ ਹਾਂ। ਜੇ ਇਕਾਗਰਤਾ, ਜਿਵੇਂ ਨਿਸ਼ਾਨ ਵਾ ਨਿਸ਼ਾਨੇਬਾਜ਼ੀ ਕਰਦੇ ਨੇ, ਨਿਸ਼ਾਨਾ ਲਾਇਆ ਜਾਂਦਾ ਬੰਦੂਕ ਦੇ ਨਾਲ, ਤੀਰ ਦੇ ਨਾਲ, ਜੇ ਉਹਨਾਂ ਦੇ ਮਨ ਦੀ ਇਕਾਗਰਤਾ ਨਿਸ਼ਾਨਾ ਸਹੀ ਲੱਗੇਗਾ। ਜੇ ਮਨ ਥਿੜਕਦਾ ਹੈ ਤਾਂ ਨਿਸ਼ਾਨਾ ਨਹੀਂ ਸਹੀ ਲੱਗੇਗਾ। ਇਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਡਰਾਈਵਰੀ ਕਰਨੀ ਹੈ ਉਹ ਵੀ ਇਕਾਗਰਤਾ ਮਨ ਦੇ ਨਾਲ, ਕਿਰਸਾਨੀ ਕਰਨੀ ਹੈ ਉਹ ਵੀ ਮਨ ਦੀ ਇਕਾਗਰਤਾ ਦੇ ਨਾਲ, ਮਜ਼ਦੂਰੀ ਵਪਾਰ ਜੋ ਵੀ ਕਰਨਾ ਇਹ ਮਨ ਦੀ ਇਕਾਗਰਤਾ ਦਾ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਇਸ ਕਰਕੇ ਇਹ ਮਨ ਪਿਆਰਿਆ, ਮਹਾਰਾਜ ਜੀ ਫਰਮਾਨ ਕਰਦੇ ਹਨ, ਇਹ ਮਨ ਹਰ ਜੀ ਧਿਆਏ, ਇਹ ਮੇਰੇ ਮਨਾ ਤੂੰ ਪ੍ਰਮਾਤਮਾ ਨੂੰ ਧਿਆਉਣਾ ਕਰ। ਕਿਵੇਂ? ਇੱਕ ਮਨ ਇੱਕ ਚਿੱਤ ਭਾਏ, ਦੋਨਾਂ ਮਨੂਆਂ ਤੇ ਮਨ ਤੇ ਮਨੂਏ ਨੂੰ ਦੋਨਾਂ ਨੂੰ ਇਕੱਠੇ ਕਰਕੇ ਪ੍ਰਮਾਤਮਾ ਦਾ ਧਿਆਨ ਧਰਨਾ ਕਰ। ਹਰ ਕੀਆ ਸਦਾ ਸਦਾ ਵਡਿਆਈਆ, ਦੇ ਨਾ ਪਛੋਤਾਏ। ਹੁਣ ਮਹਾਰਾਜ ਜੀ ਕਹਿੰਦੇ ਜਦੋਂ ਤੂੰ ਇੱਕ ਮਨ ਇੱਕ ਚਿੱਤ ਹੋ ਕਰਕੇ ਪਰਮਾਤਮਾ ਨੂੰ ਧਿਆਉਣਾ ਕਰੇਗਾ, ਫਿਰ ਜਿਹੜਾ ਇਹ ਪ੍ਰਾਣੀ ਹੈ ਉਹ ਕਹਿ ਰਿਹਾ ਮਹਾਰਾਜ ਫਿਰ ਕੀ ਹੋਵੇਗਾ, ਕੀ ਮਿਲੇਗਾ? ਮਹਾਰਾਜ ਜੀ ਕਹਿੰਦੇ ਜਦੋਂ ਤੂੰ ਇਹ ਇੱਕ ਮਨ ਇੱਕ ਚਿੱਤ ਕਰਕੇ ਰੱਬ ਨੂੰ ਧਿਆਉਣਾ ਕਰੇਗਾ, ਫਿਰ ਹਰ ਕੀਆ ਸਦਾ ਸਦਾ ਵਡਿਆਈਆ ਦੇ ਨਾ ਪਛੋਤਾਏ, ਭਾਵ ਪ੍ਰਮਾਤਮਾ ਕੋਲੇ ਬਹੁਤ ਪ੍ਰਕਾਰ ਦੀਆਂ ਵਡਿਆਈਆਂ ਨੇ। ਵਡਿਆਈਆਂ ਜਿਵੇਂ ਕਿਸੇ ਇਨਸਾਨ ਨੂੰ ਕਿਸੇ ਕਾਰਜ ਦੇ ਮੂਹਰੇ ਲਾ ਕਰਕੇ ਉਹ ਕਾਰਜ ਸਵਾਰ ਦਿੰਦਾ, ਸਵਰ ਜਾਂਦਾ ਹੈ। ਹੁੰਦਾ ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਹੈ, ਪਰ ਉਹ ਕ੍ਰੈਡਿਟ ਹੈ ਜਿਹੜਾ ਉਹ ਉਸ ਮਨੁੱਖ ਨੂੰ ਮਿਲ ਜਾਂਦਾ ਜਿਹੜਾ ਉਸ ਸੰਸਥਾ ਦੇ, ਉਸ ਕਾਰਜ ਦੇ ਮੂਹਰੇ ਹੁੰਦਾ ਵੀ ਫਲਾਣੇ ਨੇ ਇਹ ਕੰਮ ਕਰਵਾ ਦਿੱਤਾ। ਹੁਣ ਵੀ ਆਪਾਂ ਨਗਰਾਂ ਪਿੰਡਾਂ ਦੇ ਵਿੱਚ ਇਹ ਆਪ ਜਾਣ ਦੇਖਦੇ ਹਾਂ ਵੀ ਜਦੋਂ ਫਲਾਣਾ ਇੱਥੇ ਹੁੰਦਾ ਸੀ ਉਦੋਂ ਇੱਥੇ ਕਿੰਨੇ ਕੰਮ, ਕੀ ਕੀ ਚੀਜ਼ਾਂ ਬਣੀਆਂ, ਕਿੰਨਾ ਉੱਥੇ ਵਧੀਆ ਚੱਲਦਾ ਸੀ, ਪਰ ਉਹਦੇ ਜਾਣ ਤੋਂ ਬਾਅਦ ਸਾਰਾ ਕੁਝ ਖਰਾਬ ਹੋ ਗਿਆ। ਮਹਾਰਾਜ ਜੀ ਕਹਿੰਦੇ ਇਹ ਪਰਮਾਤਮਾ ਦੀਆਂ ਵਡਿਆਈਆਂ ਹਨ ਤੇ ਉਹ ਵਡਿਆਈਆਂ ਦੇ ਕਰਕੇ ਪਛਤਾਉਂਦਾ ਨਹੀਂ। ਜਿਵੇਂ ਆਪਾਂ ਕਈ ਵਾਰੀ ਦੇਖਦੇ ਹਾਂ ਨਾ, ਕਿਸੇ ਦੀ ਥੋੜ੍ਹੀ ਜਿਹੀ ਮਦਦ ਆਪਾਂ ਕਰ ਦਈਏ ਤੇ ਉਹ ਥੋੜ੍ਹੀ ਜਿਹੀ ਮਦਦ ਦੇ ਨਾਲ ਮਨੁੱਖ ਨੂੰ ਉਹ ਵੱਡੇ ਉੱਪਰ ਮੁਕਾਮ ਤੇ ਪਹੁੰਚ ਜਾਂਦਾ। ਫਿਰ ਆਪਾਂ ਵਾਰੀ-ਵਾਰੀ ਇਹ ਹੀ ਕਹਿੰਦੇ ਹਾਂ ਵੀ ਜੇ ਅਸੀਂ ਆਹ ਕੰਮ ਨਾ ਕਰਦੇ, ਉਹ ਨਹੀਂ ਐ ਕਰ ਸਕਦਾ ਸੀ, ਭਾਵ ਪਛਤਾਈ ਜਾਂਦੇ ਰਹਿੰਦੇ ਹਾਂ ਵੀ ਸਾਡੇ ਕਰਨ ਦੇ ਨਾਲ ਇਹ ਬਣਿਆ। ਮਹਾਰਾਜ ਜੀ ਕਹਿੰਦੇ ਪਰਮਾਤਮਾ ਵਾਹਿਗੁਰੂ ਹੈ, ਉਹ ਵਡਿਆਈਆਂ ਦਿੰਦਾ ਹੈ, ਉਹਦੇ ਕੋਲ ਸਾਰੀਆਂ ਵਡਿਆਈਆਂ ਨੇ, ਪਰ ਉਹ ਦੇ ਕਰਕੇ ਕਦੇ ਵੀ ਪਛਤਾਉਂਦਾ ਨਹੀਂ, ਪਛਤਾਵਾ ਨਹੀਂ ਕਰਦਾ ਵੀ ਇਹ ਮੈਂ ਇਹਨੂੰ ਦੇ ਦਿੱਤੀਆਂ, ਇਹ ਵੱਡਾ ਬਣ ਗਿਆ, ਇੱਥੇ ਪਹੁੰਚ ਗਿਆ। ਹਉ ਹਰ ਕੈ ਸਦ ਬਲਿਹਾਰਣ ਜਿਤ ਸੇਵਿਐ ਸੁਖ ਪਾਏ। ਮਹਾਰਾਜ ਜੀ ਕਹਿੰਦੇ ਅਸੀਂ ਪਰਮਾਤਮਾ ਦੇ ਬਲਿਹਾਰੇ ਜਾਂਦੇ ਹਾਂ, ਜਿਹਦੀ ਸੇਵਾ ਕਰਨ ਦੇ ਨਾਲ ਹੀ ਇੰਨਾ ਸੁੱਖ ਮਿਲਦੇ ਨੇ, ਇੰਨੀਆਂ ਵਡਿਆਈਆਂ ਦਿੰਦੀਆਂ ਨੇ, ਮਿਲਦੀਆਂ ਨੇ ਕਿ ਉਹਨਾਂ ਨੂੰ ਮਨੁੱਖ ਮਾਣ ਨਹੀਂ ਸਕਦਾ। ਭਾਵ ਜਿਵੇਂ ਮਹਾਰਾਜ ਜੀ ਫਰਮਾਨ ਕਰਦੇ ਹਨ, ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਉਹ ਪਰਮਾਤਮਾ ਦਿੰਦਾ ਹੈਗਾ, ਲੈਣ ਵਾਲੇ ਥੱਕ ਜਾਂਦੇ ਨੇ। ਉਹਨਾਂ ਇੰਨਾ ਕੁ ਪਰਮਾਤਮਾ ਚੁਟਕੀ ਦੇ ਵਿੱਚ ਇੰਨਾ ਕੁ ਗੱਫਾ ਦੇ ਦਿੰਦਾ ਉਹਦੇ ਹੱਥ ਦੇ ਵਿੱਚ ਕਿ ਉਹ ਜੁਗਾ ਜੁਗੰਤਰ ਉਹਦੀ ਖਾਹੀ, ਭਾਵ ਉਹਨੂੰ ਖਾ ਖਾ ਕੇ ਰੱਜਦੇ ਹਨ। ਨਾਨਕ ਗੁਰਮੁਖ ਮਿਲ ਰਹੈ ਹਉਮੈ ਸ਼ਬਦ ਜਲਾਏ। ਹੁਣ ਮਹਾਰਾਜ ਜੀ ਕਹਿੰਦੇ ਜਿਹੜੇ ਰੱਬ ਦੇ ਪਿਆਰੇ ਗੁਰਮੁਖ ਨੇ, ਗੁਰਮੁਖ ਜਿਹੜਾ ਗੁਰੂ ਦੇ ਮੁਖ ਦੇ ਵਿੱਚੋਂ ਨਿਕਲੇ ਹੋਏ ਹਰ ਇੱਕ ਮਨ ਬਚਨ ਨੂੰ ਮੰਨਦਾ ਹੋਵੇ, ਉਹਨੂੰ ਗੁਰਮੁਖ ਕਿਹਾ ਜਾਂਦਾ। ਗੁਰੂ ਦੇ ਮੁਖ ਦੇ ਵਿੱਚੋਂ ਨਿਕਲੇ ਹੋਏ ਬਚਨ ਨੂੰ ਮੰਨਦਾ। ਕਿਉਂਕਿ ਵੈਸੇ ਅਸੀਂ ਹੁਣ ਜਿਹੜਾ ਗੁਰਮੁਖ ਹੈ, ਜਿਵੇਂ ਗ੍ਰੰਥੀ ਸਿੰਘ ਵੀ ਅਰਦਾਸ ਦੇ ਵਿੱਚ ਉਹ ਕਿਹੋ ਜਿਹਾ ਹੀ ਮਨੁੱਖ ਹੈ ਜਿਹਦੇ ਘਰ ਅਰਦਾਸ ਕਰਦਾ, ਉਹਨੂੰ ਅਰਦਾਸ ਦੇ ਵਿੱਚ ਮਹਾਰਾਜ ਨੂੰ ਕਹਿੰਦੇ ਨੇ ਗੁਰਮੁਖ ਪਰਿਵਾਰ।
ਜਿੱਦਾਂ ਉਹਦਾ ਬਾਅਦ ਦੇ ਵਿੱਚ ਧੰਨਵਾਦ ਕਰਦਾ, ਫਿਰ ਕਹਿੰਦਾ ਬੜਾ ਗੁਰਮੁਖ ਪਰਿਵਾਰ। ਪਰਿਵਾਰ ਬੇਸ਼ੱਕ ਆਪਸ ਵਿੱਚ ਸ਼ਤਰੋ ਸ਼ਤਰੀ ਹੋਈ ਜਾਂਦਾ ਹੋਵੇ, ਆਪਣੇ ਘਰ ਦੇ ਪਰਿਵਾਰ ਦੇ ਮੇਨ ਜਿਹੜਾ ਬੰਦਾ ਉਹਦੀ ਵੀ ਨਾ ਮੰਨਦਾ ਹੋਵੇ, ਪਰ ਅਸੀਂ ਗੁਰਮੁਖ ਦਾ ਉਹਨੂੰ ਦਿਆ ਦਿੰਦੇ ਹਾਂ ਟੈਗ ਵੀ ਇਹ ਗੁਰਮੁਖ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਨਾਨਕ ਗੁਰਮੁਖ ਮਿਲ ਰਹੈ। ਜਿਹੜੇ ਉਹ ਗੁਰਮੁਖ ਜਿਹੜੇ ਗੁਰੂ ਦੇ ਮੁਖ ਦੇ ਵਿੱਚੋਂ ਨਿਕਲੇ ਹੋਏ ਬਚਨ ਨੂੰ ਸੱਤ ਕਰਕੇ ਮੰਨ ਲੈਂਦੇ ਨੇ, ਚੰਗਾ ਜਾਂ ਮਾੜਾ ਬਚਨ ਹੈ ਉਹਨੂੰ ਕਹਿੰਦੇ ਨੇ ਵੀ ਨਹੀਂ, ਇਹ ਪ੍ਰਮਾਤਮਾ ਸਤਿਗੁਰੂ ਨੇ ਮੇਰੇ ਵਾਸਤੇ ਕੀਤਾ ਹੈ। ਹਉਮੈ ਸ਼ਬਦ ਜਲਾਏ, ਇੱਕ ਸਾਡੇ ਚ ਹਉਮੈ ਹੈ ਸਾਰਿਆਂ ਦੇ ਵਿੱਚ। ਮਹਾਰਾਜ ਜੀ ਫਰਮਾਨ ਕਰਦੇ ਹਨ, ਜਿਨ ਰਚ ਰਚਿਆ ਪੁਰਖ ਵਿਧਾਤੈ ਨਾਲੇ ਹਉਮੈ ਪਾਈ। ਵਾਹਿਗੁਰੂ ਨੇ ਸਾਡਾ ਰਚਨ ਰਚਿਆ, ਪਰ ਉਹ ਰਚਨ ਤੋਂ ਬਾਅਦ ਉਹਨੇ ਇੱਕ ਫਿੱਟ ਕਰ ਦਿੱਤਾ ਚੀਜ਼ ਵੀ ਹਉਮੈ ਵੀ ਸਾਡੇ 'ਚ ਪਾ ਦਿੱਤੀ। ਜਿਵੇਂ ਸਾਰੇ ਟਰੈਕਟਰ ਗੱਡੀਆਂ ਦੇ ਵਿੱਚ ਉਹਨੂੰ ਬਣਾਉਣ ਤੋਂ ਬਾਅਦ ਇੱਕ ਚੀਜ਼ ਪਾਈ ਜਾਂਦੀ ਹੈ, ਉਹਦੇ ਵਿੱਚ ਹੀਟਿੰਗ ਮੀਟਰ ਲਾਇਆ ਜਾਂਦਾ ਹੈ, ਹੀਟਰ ਵਾਲੀ ਸੁੱਚ ਲਾਈ ਜਾਂਦੀ ਹੈ ਵੀ ਕਿੰਨਾ ਗਰਮ ਹੁੰਦਾ। ਤੇ ਉਹਦੇ ਵਾਂਗ ਸਾਡੇ ਵਿੱਚ ਵੀ ਪ੍ਰਮਾਤਮਾ ਨੇ ਹਉਮੈ ਦੀ ਸੁੱਚ ਲਾ ਦਿੱਤੀ। ਤੇ ਅਸੀਂ ਫਿਰ ਐਸਾ ਕੰਮ ਕਰਦਿਆਂ ਕਰਦਿਆਂ ਜਿਵੇਂ ਟਰੈਕਟਰ ਗੱਡੀ ਚੱਲਦੀ ਚੱਲਦੀ ਗਰਮ ਹੋ ਜਾਂਦੀ ਹੈ, ਸੂਈ ਚੱਕ ਜਾਂਦੀ ਹੈ, ਇਸ ਤਰ੍ਹਾਂ ਅਸੀਂ ਵੀ ਇਹੋ ਜਿਹੇ ਕੰਮ ਕਰਦੇ ਕਰਦੇ ਹਉਮੈ ਵਾਲੀ ਸੂਈ ਚੱਕ ਜਾਂਦੇ ਹਾਂ। ਹਰੇਕ ਚੀਜ਼ ਨੂੰ, ਹਰੇਕ ਕੰਮ ਨੂੰ ਕਹਿੰਦੇ ਹਾਂ ਵੀ ਇਹ ਮੈਂ ਕਰਿਆ, ਮੈਂ ਕਰਵਾਉਣ ਵਾਲਾ, ਜੇ ਮੈਂ ਨਾ ਕਰਦਾ ਐ ਨਹੀਂ ਹੁੰਦਾ ਸੀ। ਮਹਾਰਾਜ ਜੀ ਕਹਿੰਦੇ ਜਿਹੜੇ ਗੁਰਮੁਖ ਨੇ ਉਹ ਇਸ ਸ਼ਬਦ ਨੂੰ ਜਲਾ ਦਿੰਦੇ ਨੇ, ਜਿਹਤੋਂ ਉਹਨਾਂ ਨੂੰ ਲੱਗਦਾ ਵੀ ਵਡਿਆਈ ਮਿਲਦੀ ਆ, ਉਹ ਕੰਮ ਤਾਂ ਕਰਦੇ ਨੇ ਪਰ ਪਰਮਾਤਮਾ ਵਾਲੀ ਵਡਿਆਈ ਨੂੰ ਨਹੀਂ ਭਾਲਦੇ। ਮਹਾਰਾਜ ਜੀ ਫਰਮਾਨ ਕਰਦੇ ਹਨ, ਹਉਮੈ ਮਾਰ ਸੱਚ ਸ਼ਬਦ ਸਮਾਣੇ, ਸੱਚ ਰਤੇ ਅਧਿਕਾਈ। ਉਹ ਆਪਣੀ ਹਉਮੈ ਨੂੰ ਮਾਰ ਕਰਕੇ ਸੱਚ ਦੇ ਵਿੱਚ ਸਮਾ ਜਾਂਦੇ ਹਨ ਜੀ। ਮਹੱਲਾ ਤੀਜਾ। ਪਾਤਸ਼ਾਹ ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੂਸਰੇ ਪਦੇ ਵਿੱਚ, ਦੂਸਰੇ ਮਹੱਲੇ ਦੇ ਵਿੱਚ ਦੱਸਦੇ ਹਨ, ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਹੁਣ ਜਿਨ੍ਹਾਂ ਦੇ ਉੱਪਰ ਕਿਰਪਾ ਬਖਸ਼ਿਸ਼ਾਂ ਕਰਦਾ ਉਹਨੂੰ ਪਰਮਾਤਮਾ ਸਮਾਂ ਵੀ ਦੇ ਦਿੰਦਾ, ਸਮੇਂ ਤੋਂ ਬਾਅਦ ਫਿਰ ਉਹਨੂੰ ਸੇਵਾ ਦੇ ਵਿੱਚ ਲਾ ਦਿੰਦਾ। ਸਮਾਂ ਕੀ ਹੈ? ਜਿਵੇਂ ਕਈਆਂ ਦੇ ਘਰ ਦਾ ਜਿਹੜਾ ਕੰਮ ਆ ਉਹ ਸਾਰਾ ਸੁਬਾਹ ਤੋਂ ਲੈ ਕਰਕੇ ਰਾਤ ਨੂੰ ਨੌ ਦਸ ਵਜੇ ਤੱਕ ਮੁੱਕਦਾ ਨਹੀਂ, ਉਹ ਘਰ ਦੇ ਧੰਦੇ ਧੰਦਾਰੂਆਂ ਦੇ ਵਿੱਚ ਫਸੇ ਹੀ ਤੁਰੇ ਜਾਂਦੇ ਨੇ। ਤੇ ਇੱਕ ਦਾ ਜਿਹੜਾ ਕੰਮ ਹੈ ਉਹ ਸੁਨੇਹਾ ਉਹ ਸਮਾਪਤ ਕਰ ਲੈਂਦਾ, ਉਹ ਬੇਸ਼ੱਕ ਨੌਕਰ ਚਾਕਰਾਂ ਦੀ ਸਹਾਇਤਾ ਦੇ ਨਾਲ ਕਰਦਾ ਜਾਂ ਆਪ ਹੱਲਾ ਮਾਰ ਕੇ ਕਰ ਲੈਂਦਾ, ਤੇ ਉਹ ਕੁਝ ਨਾ ਕੁਝ ਸਮਾਂ ਫਿਰ ਗੁਰੂ ਦੀ ਸੇਵਾ ਦੇ ਵਿੱਚ ਵੀ ਲਾਉਂਦਾ।
ਜਿਵੇਂ ਗੁਰਦੁਆਰਾ ਸਾਹਿਬ ਆ ਕੇ ਝਾੜੂ ਲਾ ਦੇਣਾ, ਪੋਚੇ ਲਾ ਦੇਣੇ, ਬਰਤਨ ਆਦਿ ਸਾਫ਼ ਕਰਨੇ, ਕੋਈ ਹੋਰ ਚੀਜ਼ਾਂ ਦੀ ਸਫਾਈ ਕਰ ਦੇਣੀ, ਇੱਥੇ ਦਰੀਆਂ ਆਦਿਕ ਝਾੜ ਦੇਣੀਆਂ। ਮਹਾਰਾਜ ਜੀ ਕਹਿੰਦੇ ਆਪੇ ਸੇਵਾ ਲਾਇਨ, ਉਹ ਆਪੇ ਹੀ ਇਹ ਸੇਵਾ ਦੇ ਵਿੱਚ ਪਰਮਾਤਮਾ ਆਪਣੇ ਸਿੱਖਾਂ ਨੂੰ, ਗੁਰਸਿੱਖਾਂ ਨੂੰ ਲਾ ਦਿੰਦਾ ਹੈ। ਆਪੇ ਬਖਸ਼ ਕਰੇ ਤੇ ਆਪ ਹੀ ਉਹਦੇ ਉੱਪਰ ਬਖਸ਼ਿਸ਼ਾਂ ਕਰਦਾ ਹੈ ਕਿ ਉਹ ਸਮੇਂ ਨਾਲ ਪਹੁੰਚ ਕਰਕੇ ਦੋਨੇ ਸਮੇਂ ਗੁਰਦੁਆਰਾ ਸਾਹਿਬ ਦੇ ਵਿੱਚ ਧਾਰਮਿਕ ਜਗ੍ਹਾ ਦੇ ਉੱਪਰ ਐਸੇ ਲੋਕਾਂ ਦੀਆਂ ਸੇਵਾਵਾਂ ਕਰਦਾ, ਉਹ ਉਹਨੂੰ ਬਖਸ਼ਿਸ਼ਾਂ ਮਿਲਦੀਆਂ ਹਨ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਮਹਾਰਾਜ ਜੀ ਕਹਿੰਦੇ ਸਾਰੇ ਜੀਵਾਂ ਦਾ ਜਿਹੜਾ ਪਿਤਾ ਰੂਪ ਪਰਮੇਸ਼ਰ ਹੈ, ਮਾਂ ਰੂਪ ਪਰਮੇਸ਼ਰ ਹੈ, ਤੇ ਸਾਰਿਆਂ ਦੀ ਉਹ ਸੰਭਾਲ ਕਰਦਾ, ਹੁਣ ਸਾਡੀ ਸੰਭਾਲ ਕਰਦਾ। ਜਿਹੜੀ ਅਸੀਂ ਜੇ ਅਸੀਂ ਆਪਣੇ ਸਰੀਰ ਦੇ ਪੱਖ ਤੇ, ਘਰ ਦੇ ਪੱਖ ਤੇ ਆਪਾਂ ਇਹਨੂੰ ਸਮਝੀਏ, ਬੇਸ਼ੱਕ ਅਸੀਂ ਆ ਕਣਕ ਝੋਨਾ ਜਿਹੜਾ ਲਾਉਂਦੇ ਆ, ਅਸੀਂ ਆਪਣੀ ਅਸੀਂ ਕਹਿੰਦੇ ਵੀ ਅਸੀਂ ਮਿਹਨਤ ਕਰਦੇ ਹਾਂ ਤਾਂ ਹੁੰਦਾ ਤੇ ਤਾਂ ਅਸੀਂ ਰੋਟੀ ਖਾਂਦੇ ਹਾਂ, ਮਿਹਨਤ ਕਰਕੇ ਅਸੀਂ ਰੋਟੀ ਖਾਂਦੇ ਹਾਂ, ਕਮਾਈ ਕਰਕੇ ਰੋਟੀ ਖਾਂਦੇ ਹਾਂ। ਪਰ ਇੱਕ ਚੀਜ਼ ਹੈ ਜਿਹੜੀ ਸਭ ਤੋਂ ਕੀਮਤੀ ਚੀਜ਼ ਆ, ਉਹ ਪੈਸੇ ਦੇ ਨਾਲ ਖਰੀਦੀ ਨਹੀਂ ਜਾ ਸਕਦੀ। ਜੇ ਪੈਸੇ ਦੇ ਨਾਲ ਕੋਈ ਉਹਨੂੰ ਖਰੀਦ ਵੀ ਲਵੇ ਤਾਂ ਅੰਦਰਲੀ ਜਿੱਥੇ ਉਹ ਟਿਕਦੀ ਆ, ਉਹ ਜੇ ਪੁਰਜਾ ਖਰਾਬ ਖਰਾਬ ਹੋ ਜਾਵੇ ਤੇ ਉਹਦੇ ਪੈਸੇ ਲਾਏ ਵੀ ਖਰਾਬ ਹੋ ਜਾਂਦੇ ਨੇ। ਉਹ ਪਰਮਾਤਮਾ ਵੱਲੋਂ ਦਿੱਤੀ ਜਾਂਦੀ ਹੈ ਸਾਨੂੰ ਅਮੋਲਕ ਚੀਜ਼, ਸਵਾਸ, ਸਾਹ ਜਿਹੜੇ ਨੇ। ਹੁਣ ਇਹ ਤਾਂ ਅਸੀਂ ਮਿਹਨਤ ਕਰਕੇ ਨਹੀਂ ਲੈਂਦੇ ਨਾ ਨਹੀਂ ਬਣਾਉਂਦੇ ਵੀ ਜਿਹੜਾ ਸਾਨੂੰ ਹਵਾ ਸਾਹ ਆਉਂਦਾ। ਹੁਣ ਕਈ ਵਾਰੀ ਅਸੀਂ ਐਸੀ ਜਗ੍ਹਾ ਤੇ ਜਾਂਦੇ ਹਾਂ, ਕਹਿੰਦੇ ਹਾਂ ਵੀ ਇੱਥੇ ਸਾਹ ਘੁੱਟਦਾ, ਜਿਵੇਂ ਧੂੰਆਂ ਆਦਿਕ ਹੋਵੇ, ਗਰਦ ਆਦਿਕ ਹੋਵੇ, ਉੱਥੇ ਕਹਿੰਦੇ ਵੀ ਇੱਥੇ ਸਾਹ ਘੁੱਟਦਾ। ਕਾਰਨ ਕੀ ਹੈ ਵੀ ਉੱਥੇ ਪਰਮਾਤਮਾ ਦੀ ਦਿੱਤੀ ਹੋਈ ਆਕਸੀਜਨ ਦਾ ਪੱਧਰ ਘਟ ਜਾਂਦਾ। ਤੇ ਇਸ ਕਰਕੇ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਸਾਰਿਆਂ ਦਾ ਮਾਂ ਬਾਪ ਹੈ, ਉਹ ਸਾਰਿਆਂ ਦੀ ਸਾਰ ਕਰਦਾ ਹੈ। ਸਾਰ ਕਿਵੇਂ? ਸਵਾਸ ਦਿੰਦਾ। ਹੁਣ ਆਹ ਸੂਰਜ ਦੀ ਧੁੱਪ ਆ, ਸਿਆਲ ਆ ਜਾਵੇਗਾ, ਜਿੰਨੇ ਮਰਜ਼ੀ ਹੀਟਰ ਲਾ ਲਈਏ, ਪਰ ਜਿਹੜਾ ਸੂਰਜ ਦੀ ਧੁੱਪ ਨੇ ਨਿੱਘ ਦੇਣਾ, ਉਹ ਜਿਹੜੇ ਹੀਟਰ ਨੇ ਨਿੱਘ ਨਹੀਂ ਦਿੰਦਾ। ਹੁਣ ਆਪਾਂ ਦੇਖਾਂਗੇ ਆਹ ਹੁਣ ਮਾਨਸੂਨ ਪੌਣਾਂ ਚੱਲ ਪੈਣਗੀਆਂ, ਏਸੀ ਲੱਗੇ ਨੇ ਆਪਣੀ ਘਰਾਂ ਦੇ ਵਿੱਚ, ਜਿਹੜਾ ਮਾਨਸੂਨ ਦੇ ਬਾਰਿਸ਼ ਤੋਂ ਨਾਲ ਠੰਡੀ ਹਵਾ ਚੱਲਣ ਤੋਂ ਬਾਅਦ ਆਨੰਦ ਮਿਲਦਾ, ਉਹ ਏਸੀਆਂ ਦੇ ਵਿੱਚ ਨਹੀਂ ਆਉਂਦਾ। ਮਹਾਰਾਜ ਜੀ ਕਹਿੰਦੇ ਇਹ ਪ੍ਰਮਾਤਮਾ ਸਾਰਿਆਂ ਦਾ ਮਾਂ ਬਾਪ ਹੈ, ਸਾਰਿਆਂ ਦੀ ਸਾਰ ਕਰਦਾ ਹੈ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਮਹਾਰਾਜ ਜੀ ਫਰਮਾਨ ਕਰਦੇ ਹਨ ਤੀਜੇ ਨਾਨਕ ਭਾਈ ਨਾਮ ਧਿਆਇਨ, ਪਰਮਾਤਮਾ ਵਾਹਿਗੁਰੂ ਦਾ ਨਾਮ ਸਿਮਰਨ ਕਰਿਆ ਕਰੀਏ, ਜਿਹਦੇ ਨਾਲ ਨਿਜ ਘਰ, ਨਿਜ ਘਰ ਦਾ ਮਤਲਬ ਹੈ, ਨਿਜ ਦਾ ਮਤਲਬ ਹੈ ਆਪਣੇ ਘਰ ਦੇ ਵਿੱਚ ਵਾਸ ਹੋ ਜਾਵੇ। ਜਿਹੜੇ ਆਪਾਂ ਹੁਣ ਘਰਾਂ 'ਚ ਰਹਿੰਦੇ ਹਾਂ, ਇਹ ਆਪਣੇ ਕੋਈ ਨਹੀਂ ਹਨ, ਕਿਉਂਕਿ ਇਹਨਾਂ ਘਰਾਂ ਦੇ ਵਿੱਚੋਂ ਫਿਰ ਸਾਨੂੰ ਇੱਕ ਦਿਨ ਜਦੋਂ ਇਹ ਸਰੀਰ ਨੇ ਜੋਤ ਖਿੰਚੈ ਢਹਿ ਢੇਰੀ ਹੋਏ ਵਾਲੀ ਗੱਲ ਬਣੀ ਨਾ, ਜਦੋਂ ਰੱਬ ਨੇ ਆਪਣੀ ਜੋਤੀ ਖਿੱਚ ਲਈ ਤੇ ਇਹ ਸਰੀਰ ਢਹਿ ਢੇਰੀ ਹੋ ਗਿਆ, ਉਦੋਂ ਹੀ ਫਿਰ ਇਸ ਸਰੀਰ ਨੂੰ ਘਰ ਦੇ ਵਿੱਚੋਂ ਚੱਕ ਲਿਆ ਜਾਵੇਗਾ, ਸ਼ਮਸ਼ਾਨ ਭੂਮੀ ਕਬਰਾਂ ਦੇ ਵਿੱਚ ਜਾ ਕਰਕੇ ਦਫਨਾਇਆ ਜਾਂ ਸਾੜਿਆ ਜਾਵੇਗਾ। ਮਹਾਰਾਜ ਜੀ ਫਰਮਾਨ ਕਰਦੇ ਹਨ, ਜਿਹੜਾ ਨਿਜ ਘਰ ਵਾਸ ਹੈ ਪਰਮਾਤਮਾ ਦੇ ਚਰਨਾਂ ਦੇ ਵਿੱਚ, ਉੱਥੋਂ ਫਿਰ ਕੋਈ ਉਠਾਉਣ ਵਾਲਾ ਨਹੀਂ, ਨਾ ਕੋਈ ਮਰਦਾ ਬੰਦਾ ਮੁਕਤ ਹੋ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਉਹਦੇ ਨਾਲ ਜੁਗ ਜੁਗ ਸੋਭਾ ਹੋਏ। ਫਿਰ ਜਿਵੇਂ ਸਤਿਗੁਰੂ ਜੀ ਦੇ ਵਿੱਚ ਵਾਕ ਵਾਕ ਆਉਂਦਾ ਵੀ ਅਜਹੋ ਬਲ ਕੇ ਦੁਆਰ ਖੜੋ, ਭਾਵ ਹਜੇ ਵੀ ਜਿਹੜਾ ਧਰੂ ਹੈ ਸਿਮਰਨ ਦੇ ਨਾਲ ਉਹ ਆਪਣੇ ਪਰਮਾਤਮਾ ਦੇ ਦੁਆਰ ਦੇ ਵਿੱਚ ਖੜਾ, ਹਜੇ ਵੀ ਉੱਥੇ ਉਹ ਸੱਚਖੰਡ ਦੇ ਵਿੱਚ ਬਿਰਾਜਮਾਨ ਹੈ। ਪੌੜੀ ਮਹਾਰਾਜ ਜੀ ਪੌੜੀ ਦੇ ਵਿੱਚ ਫਰਮਾਨ ਕਰਦੇ ਹਨ, ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਹੇ ਕਰਤੇ, ਤੂੰ ਸਾਰਿਆਂ ਚੀਜ਼ਾਂ ਦੇ ਕਰਨ ਕਾਰਨ ਸਮਰੱਥ ਹੈ। ਤੂੰ ਬੰਦ ਖਲਾਸੀ ਭਾਣੈ ਹੋਏ, ਭਾਵ ਇੱਥੇ ਤੂੰ ਮਾਰਨ ਵਾਲਾ ਵੀ ਤੂੰ ਹੈ ਤੇ ਜਿਉਣ ਜਿਵਾਉਣ ਵਾਲਾ ਵੀ ਇੱਥੇ ਤੂੰ ਹੈ। ਪਰਮਾਤਮਾ ਤੂੰ ਸਾਰੀਆਂ ਚੀਜ਼ਾਂ ਦੇ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਹੇ ਪਰਮਾਤਮਾ, ਮੈਨੂੰ ਤੇਰੇ ਬਿਨਾਂ ਕੋਈ ਹੋਰ ਦੀ ਓਟ ਨਹੀਂ ਹੈ ਜਿਹਦੀ ਮੈਂ ਓਟ ਤੱਕ ਸਕਾਂ ਕਿਸੇ ਮਨੁੱਖ ਦੀ, ਕਿਉਂਕਿ ਜੇ ਕਿਸੇ ਦੀ ਓਟ ਤੱਕਾਂਗੇ ਉਹਦੀ ਵੀ ਪਰਸੋਂ ਜੇ ਨੂੰ ਫੂਕ ਨਿਕਲ ਜਾਵੇਗੀ, ਫਿਰ ਔਖਾ ਹੋ ਜਾਵੇਗਾ। ਇਸ ਕਰਕੇ ਤੁਧ ਆਪੇ ਸਿਸ਼ਟ ਸਿਰਜੀਆ ਆਪੇ ਫੁਨ ਗੋਈ। ਮਹਾਰਾਜ ਜੀ ਫਰਮਾਨ ਕਰਦੇ ਹਨ, ਤੁਸੀਂ ਆਪ ਹੀ ਇਹ ਸ੍ਰਿਸ਼ਟੀ ਨੂੰ ਸਾਜਿਆ ਤੇ ਆਪੇ ਹੀ ਜਦੋਂ ਤੁਹਾਡੀ ਮਰਜ਼ੀ ਹੋਵੇਗੀ ਗੋਈ, ਭਾਵ ਇਸ ਨੂੰ ਲਹਿਤਾ ਕਰ ਲਵੋਗੇ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਮਹਾਰਾਜ ਜੀ ਕਹਿੰਦੇ ਸਾਰੇ ਕਿਤੇ ਇੱਕੋ ਹੀ ਸ਼ਬਦ ਵਰਤਦਾ ਪਰਮਾਤਮਾ ਦੇ ਨਾਮ ਦਾ, ਰੱਬ ਦੇ ਨਾਮ ਦਾ। ਕਿਉਂਕਿ ਤੁਸੀਂ ਮਹਾਰਾਜ ਜੀ ਗੁਰਬਾਣੀ ਦੇ ਵਿੱਚ ਵੀ ਇਹ ਫਰਮਾਨ ਕਰਦੇ ਹਨ ਵੀ ਜੋ ਮੀਨ ਪੰਖੇਰੂ ਆਦਿਕ ਬੋਲਦੇ ਨੇ ਨਾ, ਉਹ ਸਾਰੇ ਜਪ ਪ੍ਰਮਾਤਮਾ ਦਾ ਨਾਮ ਜਪਦੇ ਨੇ। ਮਹਾਰਾਜ ਜੀ ਕਹਿੰਦੇ ਇੱਕੋ ਹੀ ਸ਼ਬਦ ਪ੍ਰਮਾਤਮਾ ਆਪ ਜੀ ਦਾ ਸਹਾਈ ਹੁੰਦਾ ਹੈ ਜਿਹੜਾ ਵਰਤ ਰਿਹਾ ਹੈ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਹੇ ਮੇਰੇ ਪ੍ਰਮਾਤਮਾ ਮਾਲਕ, ਗੁਰਮੁਖ ਜਨਾਂ ਨੂੰ, ਤੇਰੇ ਨਾਮ ਜਪਣ ਵਾਲਿਆਂ ਨੂੰ ਆਪਣੀਆਂ ਵਡਿਆਈਆਂ ਦੇਣਾ ਕਰ, ਤੇ ਉਹ ਗੁਰਮੁਖ ਪ੍ਰਾਪਤ ਕਰਦੇ ਹਨ ਜਿਹੜੀਆਂ ਤੂੰ ਖੁਸ਼ ਹੋ ਕੇ ਵਡਿਆਈਆਂ ਉਹਨਾਂ ਨੂੰ ਦੇਦਾ ਹੈ। ਗੁਰਮੁਖ ਨਾਨਕ ਅਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਮਹਾਰਾਜ ਜੀ ਫਰਮਾਨ ਕਰਦੇ ਹਨ, ਕਹਿੰਦੇ ਗੁਰਮੁਖ ਨੇ ਸਤਿਗੁਰੂ ਜੀ ਦੀ ਕਿਰਪਾ ਸਦਕਾ ਪ੍ਰਮਾਤਮਾ ਨੂੰ ਅਰਾਧਨਾ ਕੀਤਾ, ਵਾਹਿਗੁਰੂ ਦਾ ਸਿਮਰਨ ਕਰਿਆ। ਮਹਾਰਾਜ ਜੀ ਫਰਮਾਨ ਕਰਦੇ ਹਨ, ਕਹਿੰਦੇ ਜਦੋਂ ਉਹਨੇ ਪ੍ਰਮਾਤਮਾ ਨੇ ਦਾ ਸਿਮਰਨ ਕੀਤਾ, ਫਿਰ ਉਹਦੇ ਬਾਬਤੇ ਸਾਰੇ ਕਹਿਣਾ ਕਰੋ ਧੰਨ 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 ਗੁਰ ਸੋਈ। ਮਹਾਰਾਜ ਜੀ ਕਹਿੰਦੇ ਉਹ ਗੁਰ ਉਹ ਧੰਨ ਹੈ ਜਿਹੜਾ ਜਿਨ੍ਹਾਂ ਨੂੰ ਮਹਾਰਾਜ ਜੀ ਦੱਸਦੇ ਨੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਧੰਨ ਧੰਨ ਗੁਰੂ ਗੁਰ ਸਤਿਗੁਰ ਪਾਦਾ, ਜਿਨ ਹਰ ਉਪਦੇਸ਼ ਦੇ ਕੀਏ ਸਿਆਣੇ। ਮਹਾਰਾਜ ਜੀ ਕਹਿੰਦੇ ਭਾਈ ਇਸ ਪ੍ਰਮਾਤਮਾ ਵਾਹਿਗੁਰੂ ਦੀ ਕਿਰਪਾ ਸਦਕਾ ਜਿਨ੍ਹਾਂ ਜਿਨ੍ਹਾਂ ਨੇ ਵਾਹਿਗੁਰੂ ਨੂੰ ਜਪਿਆ, ਬੇਸ਼ੱਕ ਉਹ ਜਲਾਹਿਆਂ ਦੀ ਜਾਤ ਦੇ ਵਿੱਚ ਪੈਦਾ ਹੋਇਆ ਜਾਂ ਉਹ ਚੰਮ ਦਾ ਕਰਨ ਵਾਲੇ ਚਮੜਿਆਂ ਦੇ ਚਮਿਆਰਾਂ ਦੀ ਜਾਤ ਚੋਂ ਪੈਦਾ ਹੋਇਆ, ਬੇਸ਼ੱਕ ਉਹ ਹਜਾਮਤਾਂ ਕਰਨ ਵਾਲੇ ਨਾਈਆਂ ਦੀ ਜਾਤ ਚੋਂ ਪੈਦਾ ਹੋਇਆ ਜਾਂ ਖੇਤੀ ਪੱਤੀ ਕਰਨ ਵਾਲੇ ਜੱਟਾਂ ਦੀ ਜਾਤ ਚੋਂ ਪੈਦਾ ਹੋਇਆ, ਫਿਰ ਜਿਨ੍ਹਾਂ ਜਿਨ੍ਹਾਂ ਨੇ ਪ੍ਰਮਾਤਮਾ ਦੇ ਸ਼ਬਦ ਨੂੰ ਜਪਣਾ ਕੀਤਾ ਨਾ, ਉਹਨਾਂ ਦੇ ਉੱਪਰ ਇਹ ਬਖਸ਼ਿਸ਼ਾਂ ਹੋਈਆਂ ਹਨ ਜੀ। ਸੋ ਇੱਥੇ ਇਹ ਮੁੱਖ ਵਾਕ ਦੀ ਸਮਾਪਤੀ ਹੈ। ਆਪਣਾ ਸਮਾਂ ਵੀ ਹੋ ਗਿਆ। ਆਓ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰੀਏ। ਇੱਕ ਮਿੰਟ ਸਿਮਰਨ ਦੀ ਹਾਜ਼ਰੀ ਲਾਉਂਦੇ ਹਾਂ, ਫਿਰ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਾਂਗੇ। ਸੋ ਕਥਾ ਕਰਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਰਹਿ ਗਈਆਂ। ਆਪ ਸੰਗਤਾਂ ਸਤਿਗੁਰੂ ਜੀ ਬਖਸ਼ਣ ਯੋਗ ਹਨ, ਕਿਉਂਕਿ ਆਪਾਂ ਸਮੇਂ ਦੇ ਘਾਟ ਦੀ ਕਾਰਨ ਸਿਰਫ ਅੱਖਰੀ ਅਰਥ ਹੀ ਕਰਦੇ ਹਾਂ, ਬਹੁਤਾ ਇਸ ਨੂੰ ਵਧਾਇਆ ਨਹੀਂ ਜਾ ਸਕਦਾ। ਹੁਣ ਤਾਂ ਵੈਸੇ ਜੇ ਆਪਾਂ ਕਥਾ ਕਰੀਏ ਘੰਟਾ ਡੇਢ ਘੰਟਾ ਹੁਕਮਨਾਮੇ ਦੀ ਕਥਾ ਤੇ ਲੱਗਦਾ, ਪਰ ਫਿਰ ਵੀ ਆਪਾਂ ਇਸ ਨੂੰ ਅੱਖਰੀ ਅੱਖਰੀ ਜਿਹੜੇ ਅਰਥ ਨੇ ਉਹਨਾਂ ਦੇ ਨਾਲ ਆਪਾਂ ਮਹਾਰਾਜ ਜੀ ਦੇ ਗੁਣ ਗਾਉਣਾ ਕਰਦੇ ਹਾਂ ਜੀ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਸ਼ਲੋਕ। ਪਾਵਨ ਗੁਰੂ ਪਾਣੀ ਪਿਤਾ,
ਧਰਤ ਮਹਤ
ਦਿਵਸ ਰਾਤ ਦੁਇ ਦਾਈ ਦਾਇਆ।
ਖੇਲੇ ਸਗਲ ਜਗਤ,
ਚੰਗਿਆਈਆ ਬੁਰਿਆਈਆ,
ਆਪੇ ਧਰਮ ਹਦੂਰ।
ਕਰਮੀ ਆਪੋ ਆਪਣੀ,
ਨੇੜੇ ਤੇ ਦੂਰ,
ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ,
ਛੁੱਟੀ ਨਾਲ।
ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।